ਪਟਿਆਲਾ ਤੋਂ ਸਾਬਕਾ lok sabha ਮੈਂਬਰ ਡਾਕਟਰ dharamvir gandhi ਨੇ ਖੇਤੀ ਕਾਨੂੰਨ ਵਾਪਸ ਲੈਣ ਦੇ ਕੇਂਦਰ ਦੇ ਫੈਸਲੇ ਨੂੰ ਸ਼ੁਭ ਖਬਰ ਦੱਸਿਆ ਅਤੇ ਆਖਿਆ ਹੈ ਕਿ ਇਤਿਹਾਸਿਕ ਅੰਦੋਲਨ ਤੋਂ ਇਤਿਹਾਸਿਕ ਜਿੱਤ ਹੋਈ ਹੈ। ਉਹਨਾਂ ਆਖਿਆ ਹੈ ਕਿ ਭਾਜਪਾ ਸਰਕਾਰ ਬਹੁਤ ਸਾਰੇ ਫੈਸਲਿਆਂ ਤੇ ਧੱਕਾ ਕਰਦੀ ਸੀ ਅਤੇ ਕਿਸਾਨਾਂ ਨੇ ਮੋਦੀ ਸਰਕਾਰ ਨੂੰ ਝੁਕਾ ਕੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਇਹ ਦੇਸ਼ ਆਜ਼ਾਦੀ ਘੁਲਾਟਿਆਂ ਦਾ ਦੇਸ਼ ਹੈ।
ਇਹ ਕਾਂਗਰਸ ਦੀ ਖਿੱਚੋਤਾਣ ਤੇ ਕੁਛ ਨਹੀਂ ਕਿਹਾ ਜਾ ਸਕਦਾ। ਕਾਂਗਰਸ ਹੁਣ ਬੜੀ ਭੰਬਲ ਭੂਸੇ ਦਾ ਸ਼ਿਕਾਰ ਹੈਗੀ ਹੈ। ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਬਿਲਕੁਲ ਸੰਗਠਿਤ ਹੈ ਨਹੀਂ ਹੈ। ਖਾਸ ਤੌਰ 'ਤੇ ਚੋਣਾਂ ਨੂੰ ਮੁੱਖ ਰੱਖ ਕੇ ਜਿਸ ਤਰ੍ਹਾਂ ਦੀ ਇੱਕ ਯਕਜਹਿਤੀ ਲੀਡਰਸ਼ਿਪ ਚਾਹੀਦੀ ਹੈਗੀ ਹੈ, ਉਹ ਕਾਂਗਰਸ 'ਚੋਂ ਅੱਜ ਗਾਇਬ ਹੈਗੀ ਹੈ। ਆਉਣ ਵਾਲੇ ਸਮੇਂ 'ਚ ਬਣ ਜਾਵੇ ਮੈਂ ਕਹਿ ਨਹੀਂ ਸਕਦਾ ਹੈਗਾ, ਪਰ ਅੱਜ ਜਿਸ ਤਰ੍ਹਾਂ ਦੋ ਦੋ ਖੇਮਿਆਂ 'ਚ ਜਾਂ ਤਿੰਨਾਂ ਖੇ ਜਾਂ ਚੌਹਾਂ ਖੇਮਿਆਂ 'ਚ ਕਾਂਗਰਸ ਵੰਡੀ ਪਈ ਹੈ, ਉਹਦੇ ਕਾਂਗਰਸ ਦੀ ਹਾਲਤ ਸੰਗਠਨਾਤਮਕ ਤੌਰ 'ਤੇ ਬਹੁਤ ਖਸਤਾ ਹੈਗੀ ਹੈ ਔਰ ਜੇਕਰ ਇਹਨੂੰ ਦਰੁਸਤ ਨਾ ਕੀਤਾ ਤਾਂ ਕਾਂਗਰਸ ਉਹ ਪ੍ਰਾਪਤੀ ਨਹੀਂ ਕਰ ਸਕਦੀ ਜਿਹਦੀ ਉਹ ਆਸ ਲਾਈ ਬੈਠੀ ਹੈ।
ਜੇ ਮੇਅਰ ਦੀ ਚੋਣ ਬਦਲੀ ਵਾਸਤੇ ਚੋਣ ਹੋਈ ਹੈ ਕੱਲ੍ਹ, ਕੁਛ ਐਮ ਸੀ ਇੱਧਰ ਗਏ, ਕੁਛ ਉੱਧਰ ਗਏ, ਕਿਸ ਤਰ੍ਹਾਂ ਦੇਖਦੇ ਹੋ ਮੇਅਰ ਦਾ?
ਕੁਛ ਨਹੀਂ, ਮੈਂ ਇਹ ਛੋਟੇ ਜਿਹੜੇ ਇਹ ਇਹ ਜਿਹੜੀਆਂ ਨਾ ਮਤਲਬ ਮਿਊਨਿਸਪਲ ਲੈਵਲ 'ਤੇ ਗੱਲਾਂ ਜਾਂ ਮਤਲਬ ਲੋਕਲ ਲੈਵਲ 'ਤੇ ਗੱਲਾਂ ਮਾਇਨੇ ਨਹੀਂ ਰੱਖਦੀਆਂ। ਗੱਲ ਤਾਂ ਹੈ ਕਿ ਕਾਂਗਰਸ ਰਾਸ਼ਟਰ ਲੈਵਲ 'ਤੇ ਕੀ ਕਰ ਰਹੀ ਹੈ, ਕਾਂ ਰਾਜ ਲੈਵਲ 'ਤੇ ਕੀ ਕਰ ਰਹੀ ਹੈ, ਉਹ ਉਹ ਵੱਧ ਮਹੱਤਵਪੂਰਨ ਨੇ ਜੀ। ਉਹਦੇ ਵਿੱਚੋਂ ਸਾਰਾ ਕੁਝ ਫਲੋ ਕਰੂਗਾ ਜੀ, ਨਿਕਲੂਗਾ ਜੀ।
ਕੈਪਟਨ ਸਾਹਿਬ ਦਾ ਕਿਵੇਂ ਦਾ ਰੋਲ ਦੋ ਹਜ਼ਾਰ ਬਾਈ 'ਚ?
ਕੋਈ ਰੋਲ ਨਹੀਂ ਹੈ ਕੈਪਟਨ ਸਾਹਿਬ ਦਾ। ਕੈਪਟਨ ਸਾਹਿਬ ਹੁਣ ਮਤਲਬ ਉਮਰ ਬਹੁਤ ਉਹਨਾਂ ਦੀ ਵੱਡੀ ਹੋ ਚੁੱਕੀ ਹੈ, ਬਹੁਤਾ ਦੌੜ ਭੱਜ ਨਹੀਂ ਕਰ ਸਕਦੇ ਹੈਗੇ। ਸਿਆਸੀ ਤੌਰ 'ਤੇ ਵੀ ਉਹ ਭਾਜਪਾ ਦੇ ਮਤਲਬ ਹੱਥਾਂ 'ਚ ਖੇਡ ਕੇ ਉਹਨਾਂ ਨੇ ਆਪਣਾ ਜੋ ਇੱਕ ਕਿਸਮ ਦਾ ਜਲੂਸ ਹੀ ਕਢਾਇਆ ਹੈਗਾ ਅਤੇ ਮੈਂ ਨਹੀਂ ਸਮਝਦਾ ਕੈਪਟਨ ਸਾਹਿਬ ਦਾ ਪੰਜਾਬ ਦੀ ਰਾਜਨੀਤੀ 'ਚ ਕੋਈ ਹੁਣ ਰੋਲ ਬਚਿਆ ਹੈਗਾ।
ਇੱਕ ਬੈਂਸ ਸਾਹਿਬ ਨੂੰ ਜੇਲ੍ਹ ਸ਼ਿਫਟ ਕੀਤਾ ਗਿਆ ਪਟਿਆਲੇ।
ਖਹਿਰਾ ਸਾਹਿਬ ਨੂੰ, ਹਾਂ, ਖਹਿਰਾ ਸਾਹਿਬ ਨੂੰ ਕੀਤਾ ਗਿਆ ਸ਼ਿਫਟ।
ਹਾਂਜੀ।
ਉਹਨਾਂ ਦੀ ਜਿਹੜੀ ਰਿਮਾਂਡ ਮੰਗਿਆ ਸੀ ਸੀ ਆਈ ਆਈ ਬੀ ਇਹਨਾਂ ਨੇ, ਈ ਡੀ ਨੇ, ਉਹ ਨਹੀਂ ਦਿੱਤਾ ਗਿਆ ਔਰ ਠੀਕ ਨਹੀਂ ਦਿੱਤਾ ਗਿਆ ਕਿਉਂਕਿ ਕੋਈ ਕੋਈ ਪੁੱਛਗਿੱਛ ਵਾਸਤੇ ਗੱਲ ਨਹੀਂ ਸੀ ਬਚੀ ਹੋਈ। ਅਤੇ ਮੈਂ ਮਤਲਬ ਖਹਿਰਾ ਸਾਹਿਬ ਦੀ ਜਿਹੜੀ ਈ ਡੀ ਵੱਲੋਂ ਖੱਜਲ ਖੁਆਰੀ ਹੋ ਰਹੀ ਹੈ ਉਹਦੀ ਨਿਖੇਧੀ ਕਰਦਾ ਹੈਗਾ ਔਰ ਜਿਹੜਾ ਵੀ ਬੰਦਾ ਸਰਕਾਰ ਦੇ ਖਿਲਾਫ, ਸਿਸਟਮ ਖਿਲਾਫ ਬੋਲਦਾ ਹੈਗਾ, ਉਹਨੂੰ ਅਕਸਰ ਹੀ ਭਾਜਪਾ ਸਰਕਾਰ ਆਪਣੇ ਸੰਸਥਾਵਾਂ ਦਾ ਦੁਰਉਪਯੋਗ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈਗੀ ਜੀ।
ਖਹਿਰਾ ਸਾਹਿਬ ਦਾ ਕੱਲ੍ਹ ਬਿਆਨ ਆਇਆ ਸੀ ਵੀ ਬਾਹਰ ਆ ਕੇ ਮੈਂ ਸਾਰੇ ਖੁਲਾਸੇ ਕਰੂੰ ਆਪਣੀ ਪਾਰਟੀ ਬਾਰੇ ਵੀ, ਦੂਸਰੀ ਪਾਰਟੀ ਪਾਰਟੀ ਬਾਰੇ ਸਾਰੇ ਖੁਲਾਸੇ।
ਹਾਂ, ਉਹ ਉਹ ਬਿਲਕੁਲ he is free he is free to do anything, he is free to do anything and he should do it.
ਕਿਵੇਂ ਦੇ ਖੁਲਾਸੇ ਹੋ ਸਕਦੇ ਆ?
ਜੇ ਉਹਦੇ ਕੋਲ ਉਹਨਾਂ ਕੋਲ ਕਹਿਣ ਨੂੰ ਕੁਛ ਹੈਗਾ ਪਾਇਦਾਰ ਤਾਂ ਉਹਨਾਂ ਨੂੰ ਸੱਚਮੁੱਚ ਲੋਕਾਂ ਦੀ ਕਚਹਿਰੀ ਜਾ ਕੇ ਆਪਣਾ ਪੱਖ ਰੱਖਣਾ ਚਾਹੀਦਾ ਹੈਗਾ ਤਾਂ ਕਿ ਲੋਕਾਂ ਨੂੰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਉਹਨਾਂ ਲੋਕਾਂ ਸਾਹਮਣੇ ਕੀਤਾ ਜਾ ਸਕੇ।
ਬੀਤੇ ਦਿਨਾਂ ਤੁਸੀਂ ਆਪਣੀ ਖਹਿਰਾ ਸਾਹਿਬ ਨੇ ਪਾਰਟੀ ਬਣਾਈ ਸੀ, ਤੁਸੀਂ ਵੀ ਜੁਆਇਨ ਸੀ, ਉਹ ਪਾਰਟੀ ਵਿੱਚ ਵਿਚਾਲੇ ਰਹੇਗੀ ਤੇ ਰਹੇਗੀ।
ਨਹੀਂ, ਉਹ ਤਾਂ ਵੇਖੋ, ਇਹ ਉਹ ਤਾਂ ਟੈਂਪਰੇਰੀ ਅਲਾਇੰਸ ਹੈਗਾ ਇਲੈਕਸ਼ਨਾਂ ਕਰਕੇ, ਉਸ ਤੋਂ ਬਾਅਦ ਉਹ ਉਹ ਅੱਗੇ ਨਹੀਂ ਵੱਧ ਸਕਿਆ। ਉਹ ਉਹ ਤਾਂ ਸਭ ਨੂੰ ਪਤਾ, ਉਹਦੇ ਕਾਰਨ ਵੀ ਪਤਾ ਹੈ ਕਿਉਂ ਨਹੀਂ ਵੱਧ ਸਕਿਆ ਹੈਗਾ। ਭਾਜ ਜਿਹੜੀ ਬਸਪਾ ਹੈਗੀ ਆ ਉਹ ਅਕਾਲੀ ਦਲ ਦਾ ਹਿੱਸਾ ਬਣ ਗਈ ਹੈਗੀ ਹੈ ਅਤੇ ਬਾਕੀ ਬਾਕੀ ਪਾਰਟੀਆਂ ਨੇ ਚੋਣਾਂ ਤੋਂ ਬਾਅਦ ਉਹ ਉਹਨਾਂ ਨੇ ਆਪਣੇ ਆਪਣੇ ਇੰਟਰਸਟ ਸੀਗੇ, ਬੈਂਸ ਸਾਹਿਬ ਅਲੱਗ ਹੋ ਗਏ ਹੈਗੇ ਆ ਅਤੇ ਅਸੀਂ ਵੀ ਉਨੇ ਸਰਗਰਮ ਨਹੀਂ ਰਹੇ ਕਿਉਂਕਿ ਸਾਡੀ ਸਾਡੇ ਕੋਲ ਉਨਾ ਹੀ ਤਾਕਤ ਨਹੀਂ ਸੀਗੀ। ਖਹਿਰਾ ਸਾਹਿਬ ਵੀ ਸਰਗਰਮ ਨਹੀਂ ਰਹੇ, ਅਖੀਰ ਨੂੰ ਖਹਿਰਾ ਸਾਹਿਬ ਨੇ ਕਾਂਗਰਸ ਜੁਆਇਨ ਕੀਤੀ। ਉਹ ਇੱਕ ਖੁੱਲ੍ਹੀ ਕਿਤਾਬ ਹੈ, ਸਭ ਨੂੰ ਪਤਾ ਉਸ ਗੱਲ ਦਾ।
ਆਮ ਆਦਮੀ ਪਾਰਟੀ ਦਾ ਕਿਵੇਂ ਹੈ ਦੋ ਹਜ਼ਾਰ ਬਾਈ?
ਦੋ ਹਜ਼ਾਰ ਰੁਪਏ ਕੁਛ ਨਹੀਂ ਐਮ ਐਮ ਏ ਆਪਾਂ ਲੱਗ ਰਿਹਾ ਹੈਗਾ। ਆਮ ਆਦਮੀ ਪਾਰਟੀ ਕੋਲ ਪੰਜਾਬ ਵਾਸਤੇ ਕੋਈ ਏਜੰਡਾ ਨਹੀਂ ਹੈਗਾ, ਪੰਜਾਬ ਵਾਸਤੇ ਕੋਈ ਸੋਚ ਨਹੀਂ ਹੈਗੀ ਹੈ। ਉਹ ਇੱਕ ਇੱਕ ਅਰਬਨ ਪਾਰਟੀ ਹੈਗੀ ਆ, ਪੰਜਾਬ ਦੇ ਲੀਡਰ ਤਾਂ ਐਵੇਂ ਹੀ ਉਹਦਾ ਮਗਰ ਲੱਗੇ ਹੋਏ ਹੈਗੇ। ਹਾਂ, ਉਹ ਇਲੈਕਸ਼ਨ ਦੇਖੋ ਬੜਾ ਇਹਦਾ ਫਰਕ ਪੈਣਾ ਹੈਗਾ, ਬਹੁਤ ਸਮੀਕਰਨ ਬਦਲਨੇ ਆ, ਪੰਜਾਬ 'ਚ ਵੀ ਸਮੀਕਰਨ ਬਦਲਨੇ ਆ, ਦੇਸ਼ ਸਮੀਕਰਨ ਬਦਲਨੇ ਹੈਗੇ ਆ ਅਤੇ ਬਹੁਤ ਮਤਲਬ ਇੱਕ ਇਤਿਹਾਸਕ ਲੜਾਈ ਸੀ, ਇਤਿਹਾਸਕ ਜਿੱਤ ਹੈਗੀ ਹੈ। ਇਸ ਜਿੱਤ ਨੇ ਨਵੀਆਂ ਸਿਆਸੀ ਜੋ ਆਕਾਂਕਸ਼ਾਵਾਂ ਹੈਗੀਆਂ, ਸਿਆਸੀ ਇੱਛਾਵਾਂ ਹੈਗੀਆਂ, ਸਿਆਸੀ ਸਮ ਸਮੀਕਰਨ ਹੈਗੇ, ਉਹ ਪੈਦਾ ਕਰਨੇ ਹੈਗੇ ਹੈ ਅਤੇ ਇਸ ਨੇ ਮਤਲਬ ਪੰਜਾਬ ਵਿੱਚ ਵੀ ਸਿਆਸਤ ਵਿੱਚ ਕਾਫੀ ਉਥਲ ਪੁਥਲ ਹੋਊਗੀ। ਜਿਹੜੀਆਂ ਪਾਰਟੀਆਂ ਆਪਣੇ ਆਪ ਨੂੰ ਸਮਝਦੀਆਂ ਸੀ ਅਸੀਂ ਹੀ ਲੋਕਾਂ ਦੇ ਨੁਮਾਇੰਦੇ ਆ, ਉਹਨਾਂ ਦੇ ਮੁਕਾਬਲੇ 'ਚ ਕਿਸਾਨ ਧਿਰਾਂ, ਮੈਨੂੰ ਖਿਆਲ ਹੈ, ਮੇਰਾ ਖਿਆਲ ਹੈ ਕਿ ਹੁਣ ਇੱਧਰੋਂ ਵਿਹਲੇ ਹੋਣ ਤੋਂ ਬਾਅਦ ਕਿਸਾਨ ਧਿਰਾਂ ਲਾਜ਼ਮੀ ਤੌਰ 'ਤੇ ਉਸ ਜੰਗੇ ਮੈਦਾਨ ਵਿੱਚ, ਜਿਹੜਾ ਚੁਣਾਵੀ ਮੈਦਾਨ ਹੈ, ਉਹਦੇ ਹੁੰਮ ਹੁਮਾ ਕੇ ਉਹ ਉਹ ਮਤਲਬ ਸ਼ਾਮਲ ਹੋਣਗੀਆਂ। ਸਾਰੀਆਂ ਨਾ ਸਹੀ ਤਾਂ ਮੈਜੋਰਟੀ ਧਿਰਾਂ ਇਸ ਪਾਸੇ ਜ਼ਰੂਰ ਤੁਰਨਗੀਆਂ ਔਰ ਪੰਜਾਬ ਦੇ ਲੋਕਾਂ ਨੂੰ ਸਿਆਸੀ ਅਗਵਾਈ ਦੇਣਗੀਆਂ।
ਬੀਜੇਪੀ ਦੇ ਫੈਸਲੇ ਨਾਲ ਦੋ ਹਜ਼ਾਰ ਬਾਈ ਕਿੰਨਾ ਕੁ ਫਰਕ ਪੈ ਜਾਊ ਇਲੈਕਸ਼ਨ?
ਨਹੀਂ, ਬੀਜੇਪੀ ਨੂੰ ਪੰਜਾਬ 'ਚ ਨਹੀਂ ਫਰਕ ਪੈਂਦਾ, ਹੋਰ ਕਿਤੇ ਫਰਕ ਪੈ ਸਕਦਾ, ਪੰਜਾਬ 'ਚ ਨਹੀਂ ਫਰਕ ਪੈਣਾ ਬੀਜੇਪੀ ਨੂੰ।
ਪੰਜਾਬ ਜਾਊਗੀ ਬੀਜੇਪੀ?
ਨਾ, ਬਿਲਕੁਲ ਨਹੀਂ, ਪੰਜਾਬ 'ਚ ਨਹੀਂ ਬੀਜੇਪੀ ਨੂੰ ਫਰਕ ਪੈਣਾ। ਸ਼ਹਿਰੀ ਸੀਟਾਂ ਕੁਛ ਲਿਜਾ ਸਕਦੇ, ਜਿਹੜੀ ਪਹਿਲਾਂ ਵੀ ਲਿਜਾਂਦੀ ਰਹੀ ਹੈ, ਪਰ ਜੇ ਜੇ ਕਹੋ ਕਿ ਪੇਂਡੂ ਪੰਜਾਬ 'ਚੋਂ ਬੀਜੇਪੀ ਨੂੰ ਸੀਟਾਂ ਮਿਲ ਜਾਣਗੀਆਂ, ਕਿਉਂਕਿ ਬੀਜੇਪੀ ਦਾ ਕੁੱਲ ਕਰੈਕਟਰ ਜਿਹੜਾ ਹੈਗਾ ਨਾ, ਉਹ ਜਿਹੜਾ ਮਤਲਬ ਹਿੰਦੂ ਦਾ ਹਿੰਦੂਤਵਾ ਦਾ ਕਰੈਕਟਰ ਹੈ, ਉਹ ਪੰਜਾਬ ਦੀ ਸਾਈਕੀ ਨੂੰ, ਪੰਜਾਬ ਦੇ ਜੋ ਸੋਚ ਸੋਚਣ ਦਾ ਢੰਗ ਹੈ, ਉਹਦੇ ਨਾਲ ਮੈਚ ਹੀ ਨਹੀਂ ਕਰਦਾ, ਉਹਦੇ ਨਾਲ ਉਹਦਾ ਉਹਦਾ ਕੋਈ ਮੇਲ ਹੀ ਨਹੀਂ ਹੈਗਾ।
ਕੀਤਾ ਇਲੈਕਸ਼ਨ ਨੇੜੇ, ਮਾਫ ਵਾਪਸ ਕੀਤਾ ਕਾਨੂੰਨ, ਫਾਇਦਾ ਕਿਉਂ ਨਹੀਂ ਕੀਤਾ?
ਹਾਂ, ਬਿਲਕੁਲ ਬਿਲਕੁਲ, ਇਲੈਕਸ਼ਨਾਂ ਦੇ ਧਿਆਨ 'ਚ ਜਿਹੜੀ ਜਿਹੜੀ ਸੀ ਨਾ ਵੋਟ ਕੀ ਚੋਟ, ਉਹ ਜਿਹੜਾ ਨਾਅਰਾ ਸੀ ਟਿਕੈਤ ਸਾਹਿਬ ਦਾ ਅਤੇ ਪੰਜਾਬ ਦੀ ਜਥੇਬੰਦੀਆਂ ਦਾ, ਉਸ ਦੇ ਡਰ ਕਿਆ ਉਸ ਤੋਂ ਡਰਦਿਆਂ ਯੂਪੀ 'ਚ ਹਾਰ ਨੂੰ ਸਾਹਮਣੇ ਦੇਖਦਿਆਂ ਉਹਨਾਂ ਨੂੰ ਫੈਸਲਾ ਕਰਨਾ ਪਿਆ ਕਿ ਜੇ ਯੂਪੀ ਜਾਂਦੀ ਹੈ ਤਾਂ ਚੌਵੀ 'ਚ ਭਾਜਪਾ ਸੈਂਟਰ 'ਚ ਵੀ ਜਾਂਦੀ ਹੈ। ਸੋ ਉਹ ਦੂਰ ਦੀ ਸੋਚ ਕੇ ਕਾਂਗਰਸ ਨੇ, ਅਕਾਲੀ ਭਾਜਪਾ ਨੇ ਇਹ ਜਿਹੜਾ ਪੱਤਾ ਹੈ ਖੇਡਿਆ ਹੈਗਾ। ਚਲੋ ਕੋਈ ਗੱਲ ਨਹੀਂ, ਫਿਰ ਵੀ ਸਾਡੇ ਜੋ ਜੋ ਉਹਨਾਂ ਨੂੰ ਪਿੱਛੇ ਮੁੜਨਾ ਪਿਆ ਹੈਗਾ, ਲੋਕਾਂ ਵਾਸਤੇ ਹੀ ਬੜੀ ਬਹੁਤ ਹੌਸਲੇ ਵਾਲੀ ਗੱਲ ਹੈ ਕਿ ਮੋਦੀ ਜਿੱਤ ਨਹੀਂ ਹੈਗੀ, ਮੋਦੀ ਨੂੰ ਜਿੱਤਿਆ ਜਾ ਸਕਦਾ, ਮੋਦੀ ਨੂੰ ਹਰਾਇਆ ਜਾ ਸਕਦਾ ਹੈਗਾ, ਮੋਦੀ ਨੂੰ ਪਿੱਛੇ ਮੁੜਨ ਵਾਸਤੇ ਮਜਬੂਰ ਕੀਤਾ ਜਾ ਸਕਦਾ।
S M Z Punjab ਦੇ ਲਈ ਪਟਿਆਲਾ ਤੋਂ ਬਿਊਰੋ ਰਿਪੋਰਟ।